ਗਿਆਰਾਂ ਦਿਨਾਂ ਤੋਂ ਲਾਪਤਾ ਚੱਲ ਰਹੇ ਨਵ ਵਿਆਹੇ ਜੋੜੇ ਦੇ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆਈ ਹੈ ਤੇ ਹੁਣ ਗਿਆਰਾਂ ਦਿਨਾਂ ਬਾਅਦ ਜੋ ਪਤੀ ਦੀ ਲਾਸ਼ ਜਿਹੜੀ ਹੈ ਉਹ ਡੂੰਘੀ ਖੱਡ ਦੇ ਵਿੱਚੋਂ ਮਿਲੀ ਹੈ। ਜੋ ਟੈਟੂ ਬਣਿਆ ਹੋਇਆ ਸੀਗਾ ਹੱਥ ਤੇ ਬਣੇ ਟੈਟੂ ਤੋਂ ਹੀ ਮਾਪਿਆਂ ਨੇ ਪਛਾਣ ਕੀਤੀ ਹੈ ਕਿ ਸਾਡਾ ਪੁੱਤਰ ਹੈ। ਹਨੀਮੂਨ ਮਨਾਉਣ ਦੇ ਲਈ ਇਹ ਜੋੜਾ ਜਿਹੜਾ ਹੈਗਾ ਉਹ ਇੰਦੌਰ ਤੋਂ ਸ਼ਿਲੋਂਗ ਜਾਂਦਾ ਹੈ, ਮੇਘਾਲਿਆ ਜਾਂਦਾ ਹੈ, ਜਿੱਥੇ ਕਿ ਕੁਝ ਦਿਨ ਰਹਿੰਦਾ ਹੈ। ਉਸ ਤੋਂ ਬਾਅਦ ਪਰਿਵਾਰ ਦੇ ਨਾਲ ਸੰਪਰਕ ਨਹੀਂ ਹੋ ਪਾਉਂਦਾ, ਜਿਸ ਤੋਂ ਬਾਅਦ ਪਰਿਵਾਰ ਦੀ ਚਿੰਤਾ ਵੱਧ ਜਾਂਦੀ ਹੈ ਤੇ ਲਾਪਤਾ ਹੋਣ ਦੀਆਂ ਖਬਰਾਂ ਜਿਹੜੀਆਂ ਨੇ ਉਹ ਮੀਡੀਆ ਦੀਆਂ ਸੁਰਖੀਆਂ ਬਣ ਜਾਂਦੀਆਂ ਨੇ। ਉਸ ਤੋਂ ਬਾਅਦ ਹੁਣ ਜੋ ਹੈ ਅਪਡੇਟ ਇਸ ਦੇ ਵਿੱਚ ਸਾਹਮਣੇ ਇਹ ਆਈ ਹੈ ਕਿ ਜੋ ਮੁੰਡੇ ਦੀ ਲਾਸ਼ ਹੈ ਉਹ ਤਾਂ ਬਰਾਮਦ ਹੋ ਗਈ ਹੈ, ਪਰ ਕੁੜੀ ਦੀ, ਉਹਦੀ ਪਤਨੀ ਦੀ ਲਾਸ਼ ਜਿਹੜੀ ਹੈ ਅਜੇ ਵੀ ਨਹੀਂ ਮਿਲੀ। ਉਹ ਜ਼ਿੰਦਾ ਜਾਂ ਫਿਰ ਉਹ ਵੀ ਦੁਨੀਆ ਨੂੰ ਛੱਡ ਗਈ ਹੈ, ਇਸ ਬਾਰੇ ਨਹੀਂ ਪਤਾ, ਪਰ ਜੋ ਲਾਸ਼, ਮੁੰਡੇ ਦੀ ਲਾਸ਼ ਜਿਹੜੀ ਹੈ ਉਹ ਜ਼ਰੂਰ ਮਿਲ ਗਈ ਹੈ। ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਹਾਂ। ਇਹ ਇੰਦੌਰ ਦਾ ਰਹਿਣ ਵਾਲਾ ਜੋੜਾ ਹੈ। ਇੰਦੌਰ ਤੋਂ ਜਿਹੜਾ ਇਹ ਹਨੀਮੂਨ ਮਨਾਉਣ ਦੇ ਲਈ ਜਿਹੜੇ ਨੇ ਉਹ ਹਨੀਮੂਨ ਮਨਾਉਣ ਦੇ ਲਈ ਮੇਘਾਲਿਆ ਦੇ ਸ਼ਿਲੋਂਗ ਦੇ ਵਿੱਚ ਗਏ ਸੀ। ਗਿਆਰਾਂ ਦਿਨਾਂ ਤੋਂ ਲਗਾਤਾਰ ਲਾਪਤਾ ਚੱਲ ਰਿਹਾ ਸੀਗਾ ਇੰਦੌਰ ਦਾ ਇਹ ਨਵ ਵਿਆਹਿਆ ਜੋੜਾ ਤੇ ਹੁਣ ਵੱਡੀ ਅਪਡੇਟ ਸਾਹਮਣੇ ਆਈ ਹੈ ਕਿ ਲਾਸ਼ ਜਿਹੜੀ ਹੈ ਪਤੀ ਦੀ ਮਿਲ ਗਈ ਹੈ। ਪੁਲਿਸ ਨੇ ਦੱਸਿਆ ਕਿ ਰਾਜਾ ਰਘੁਵੰਸ਼ੀ ਦੀ ਜੋ ਲਾਸ਼ ਹੈ ਤੇ ਉਹ ਮਿਲ ਗਈ ਹੈ। ਉਹਨਾਂ ਦੇ ਪਤਨੀ ਦੇ ਬਾਰੇ ਫਿਲਹਾਲ ਕੋਈ ਜਾਣਕਾਰੀ ਨਹੀਂ ਹੈ, ਉਹ ਜ਼ਿੰਦਾ ਵੀ ਹੈ ਜਾਂ ਫਿਰ ਇਸ ਦੁਨੀਆ ਤੋਂ ਉਹ ਵੀ ਜਿਹੜੀ ਰੁਖਸਤ ਹੋ ਗਈ ਹੈ, ਉਹ ਵੀ ਚਲੀ ਗਈ ਹੈ। ਫਿਲਹਾਲ ਇਹਦੇ ਬਾਰੇ ਕੋਈ ਅਪਡੇਟ ਨਹੀਂ ਹੈ ਤੇ ਨਾ ਹੀ ਪੁਲਿਸ ਨੇ ਕੋਈ ਜਾਣਕਾਰੀ ਦਿੱਤੀ ਹੈ, ਕਿਉਂਕਿ ਇੱਕ ਖੱਡ ਦੇ ਵਿੱਚੋਂ ਲਾਸ਼ ਜਿਹੜੀ ਮਿਲੀ ਹੈ, ਟੈਟੂ ਤੋਂ ਹੀ ਉਸ ਰਘੁਵੰਸ਼ੀ ਦੀ ਜਿਹੜੀ ਹੈ ਪਛਾਣ ਜਿਹੜੀ ਉਹ ਹੋਈ ਹੈ। ਰਾਜਾ ਰਘੁਵੰਸ਼ੀ ਦੀ ਮੌਤ ਤੇ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਦੇ ਵੱਲੋਂ ਵੀ ਜਿਹੜਾ ਗਾ ਇੱਕ ਸੋਗ ਪ੍ਰਗਟ ਕੀਤਾ ਗਿਆ ਹੈ। ਨਵ ਵਿਆਹਿਆ ਜੋੜਾ ਰਾਜਾ ਰਘੁਵੰਸ਼ੀ ਤੇ ਸੋਨਮ ਰਘੁਵੰਸ਼ੀ ਵੀਹ ਮਈ ਨੂੰ ਹਨੀਮੂਨ ਮਨਾਉਣ ਦੇ ਲਈ ਗੁਹਾਟੀ ਗਏ ਸੀਗੇ। ਇੱਥੋਂ ਘੁੰਮਣ ਦੇ ਲਈ ਉਹ ਸ਼ਿਲਾਂਗ ਦੇ ਜਿਹੜਾ ਔਸਰਾ ਹਿਲਸ ਦੇ ਵਿੱਚ ਚਲੇ ਜਾਂਦੇ ਨੇ। ਇਸ ਤੋਂ ਬਾਅਦ ਤੇਈ ਤਰੀਕ ਤੋਂ ਦੋਵਾਂ ਦਾ ਪਰਿਵਾਰ ਦੇ ਨਾਲ ਕੋਈ ਵੀ ਸੰਪਰਕ ਨਹੀਂ ਹੁੰਦਾ। ਤੇਈ ਤੋਂ ਬਾਅਦ ਕੋਈ ਵੀ ਮਾਪਿਆਂ ਦੇ ਨਾਲ ਸੰਪਰਕ ਨਹੀਂ ਹੁੰਦਾ। ਚੌਵੀ ਮਈ ਨੂੰ ਪਰਿਵਾਰ ਨੇ ਮਾਮਲਾ ਦਰਜ ਕਰਵਾਇਆ, ਸ਼ਿਕਾਇਤ ਪੁਲਿਸ ਨੂੰ ਦਿੱਤੀ ਕਿ ਇੰਜ ਹੋਇਆ ਕਿ ਸਾਡਾ ਸੰਪਰਕ ਜਿਹੜਾ ਉਹ ਨਹੀਂ ਹੋ ਪਾਇਆ, ਜਿਸ ਤੋਂ ਬਾਅਦ ਇੰਦੌਰ ਪੁਲਿਸ ਨੇ ਸ਼ਿਲੋਂਗ ਪੁਲਿਸ ਦੇ ਸੰਪਰਕ ਵਿੱਚ ਇਹ ਪੂਰੀ ਕਹਾਣੀ ਰੱਖੀ। ਉਸ ਤੋਂ ਬਾਅਦ ਦੋਵਾਂ ਦੀ ਤਲਾਸ਼ ਜਿਹੜੀ ਹੈ ਉਹ ਸ਼ੁਰੂ ਹੁੰਦੀ ਹੈ। ਰਾਜਾ ਦੇ ਭਰਾ ਨੇ ਜਿਹੜੀ ਹੈ ਉਸ ਦੀ ਲਾਸ਼ ਨੂੰ ਪਛਾਣਿਆ, ਆਪਣੇ ਭਰਾ ਦੀ ਲਾਸ਼ ਨੂੰ ਪਛਾਣਿਆ। ਉਧਰ ਇੰਦੌਰ ਕ੍ਰਾਈਮ ਬ੍ਰਾਂਚ ਦੇ ਜੋ ਅਫਸਰ ਨੇ, ਉਹਨਾਂ ਨੇ ਕਿਹਾ ਕਿ ਜੋ ਪਛਾਣ ਹੋ ਚੁੱਕੀ ਹੈ, ਰਾਜਾ ਰਘੁਵੰਸ਼ੀ ਦੇ ਭਰਾ ਸਚਿਨ ਦੇ ਵੱਲੋਂ ਜਿਹੜੀ ਹੈ ਇਹ ਪਛਾਣ ਕੀਤੀ ਗਈ ਹੈ, ਕਿਉਂਕਿ ਲਗਾਤਾਰ ਉਹ ਲਾਪਤਾ ਚੱਲ ਰਿਹਾ ਸੀ। ਫਿਲਹਾਲ ਉਹਨਾਂ ਦੀ ਭਾਬੀ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਸਾਹਮਣੇ ਆਈ ਹੈ, ਭਾਵ ਰਾਜਾ ਰਘੁਵੰਸ਼ੀ ਦੀ ਜੋ ਪਤਨੀ ਹੈ ਉਹਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਉਹ ਨਹੀਂ ਆਈ ਹੈ। ਤਾਂ ਇਹ ਪੂਰੀ ਜਾਣਕਾਰੀ ਅਪਡੇਟ ਤੁਹਾਡੇ ਨਾਲ ਜਿਹੜੀ ਸਾਂਝੀ ਕਰ ਰਹੇ ਹਾਂ। ਤਾਂ ਉਧਰ ਤਲਾਸ਼ ਕੀਤੀ ਗਈ, ਜਿਸ ਤੋਂ ਬਾਅਦ ਇਹ ਚੀਜ਼ ਜਿਹੜੀ ਹੈ ਉਹ ਸਾਹਮਣੇ ਆਈ ਹੈ ਕਿਸ ਤਰ੍ਹਾਂ ਇਹ ਦੋਵੇਂ ਚਲੇ ਜਾਂਦੇ ਨੇ। ਪੁਲਿਸ ਦੀ ਜਾਣਕਾਰੀ ਦੇ ਅਨੁਸਾਰ ਦੋਨਾਂ ਦੇ ਗਾਇਬ ਹੋਣ ਤੋਂ ਬਾਅਦ ਪਹਿਲਾਂ ਉਹਨਾਂ ਦੀ ਸਕੂਟੀ ਮਿਲੀ, ਜਿਸ ਜਗ੍ਹਾ ਤੇ ਉਹ ਘੁੰਮਣ ਗਏ ਸੀ ਸਕੂਟੀ ਤੇ ਹੀ ਗਏ ਸੀਗੇ, ਉਹਨਾਂ ਨੇ ਕਿਰਾਏ ਤੇ ਸਕੂਟੀ ਲਈ ਸੀ। ਸਕੂਟੀ ਤੋਂ ਹੀ ਪੱਚੀ ਕਿਲੋਮੀਟਰ ਦੂਰ ਪਹਾੜਾਂ ਦੇ ਵਿੱਚ ਥੱਲੇ ਜਾ ਕੇ ਰਾਜਾ ਦੀ ਜਿਹੜੀ ਹੈ ਉਹ ਲਾਸ਼ ਬਰਾਮਦ ਹੋਈ ਹੈ। ਫਿਲਹਾਲ ਉਸ ਦੀ ਪਤਨੀ ਦੇ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਹੈ, ਪਰ ਪੱਚੀ ਕਿਲੋਮੀਟਰ ਦੂਰ ਜਿੱਥੇ ਉਹ ਹਨੀਮੂਨ ਦੇ ਲਈ ਜਿੱਥੇ ਰੁਕੇ ਸੀਗੇ, ਉਹਨਾਂ ਨੇ ਕਿਰਾਏ ਦੇ ਉੱਪਰ ਜੋ ਸਕੂਟੀ ਲਈ ਸੀ ਤਾਂ ਅੱਗੇ ਘੁੰਮਣ ਗਏ ਸੀ, ਤਾਂ ਪੱਚੀ ਕਿਲੋਮੀਟਰ ਦੂਰ ਜਾ ਕੇ ਇੱਕ ਡੂੰਘੀ ਖੱਡ ਦੇ ਵਿੱਚੋਂ ਜਿਹੜੀ ਰਾਜਾ ਦੀ ਤਲਾਸ਼ ਮਿਲ ਗਈ ਹੈ, ਪਰ ਉਸ ਦੀ ਪਤਨੀ ਦਾ ਕੋਈ ਵੀ ਥਹੁ ਪਤਾ ਨਹੀਂ ਹੈ, ਜਿਸ ਦੀ ਜੋ ਤਲਾਸ਼ ਲਗਾਤਾਰ ਜਾਰੀ ਹੈ। ਉਧਰ ਹੱਥਾਂ ਪੈਰਾਂ ਦੇ ਜ਼ਰੂਰ ਪੈ ਗਈ ਹੈ, ਪਰਿਵਾਰ 'ਚ ਜ਼ਰੂਰ ਸੋਗ ਦੀ ਲਹਿਰ ਦੌੜ ਗਈ ਹੈ, ਕਿਉਂਕਿ ਲਾਸ਼ ਦੀ ਪਛਾਣ ਹੋਈ ਹੈ, ਉਸਦੇ ਭਰਾ ਦੇ ਵੱਲੋਂ ਪਛਾਣ ਕੀਤੀ ਗਈ ਹੈ, ਰਾਜਾ ਦੇ ਭਰਾ ਦੇ ਵੱਲੋਂ ਉਸਦੇ ਟੈਟੂ ਤੋਂ ਜਿਹੜੀ ਦੀ ਪਛਾਣ ਹੋਈ। ਫਿਲਹਾਲ ਜੋ ਸ਼ਿਲਾਂਗ ਦੀ ਪੁਲਿਸ ਹੈ ਉਹ ਲਗਾਤਾਰ ਉਹਨਾਂ ਦੀ ਹੁਣ ਪਤਨੀ ਦੀ ਭਾਲ ਵੀ ਕਰ ਰਹੀ ਹੈ, ਪੂਰੀ ਮਾਮਲੇ ਦੀ ਜਾਂਚ ਲਗਾਤਾਰ ਕੀਤੀ ਜਾ ਰਹੀ ਹੈ।